ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlogs ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ। ਅੱਜ ਇੱਕ ਨਵੀਂ ਟੌਪਿਕ ਤੇ ਆਪਾਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਲਈ। ਦੇਖੋ, ਹੁਣ ਸਰਦੀਆਂ ਚੱਲਦੀਆਂ, ਸਰਦੀਆਂ ਵਿੱਚ ਮਟਰ ਆ ਹਨਾ, ਜਿਹੜੇ ਆਪਾਂ ਲਿਆਉਂਦੇ ਹੁੰਦੇ ਲਿਫਾਫਿਆਂ ਵਿੱਚ ਜਿਹੜੇ ਕੱਢੇ ਕਢਾਏ ਹੁੰਦੇ ਉਹਨਾਂ ਤੇ ਲੱਗਿਆ ਹੁੰਦਾ ਕੈਮੀਕਲ ਵਗੈਰਾ ਹਨਾ। ਉਹ ਤੇ ਚੱਲ ਗਰਮੀਆਂ 'ਚ ਪਾਣ ਸਰਦੀਆਂ ਨੂੰ ਵਰਤਣੇ ਹੁੰਦੇ ਆ ਕਈ ਵਾਰ ਹਨਾ। ਤੇ ਬਟ ਜਿਹੜੇ ਹੁਣ ਆਪਾਂ ਨੂੰ ਆਹ ਜਿਹੜੇ ਮਟਰ ਹੁੰਦੇ ਆ ਖੇਤਾਂ ਵਿੱਚ, ਬਾਜ਼ਾਰਾਂ ਵਿੱਚ ਆਪਾਂ ਨੂੰ ਮਿਲਦੇ ਆ ਮਟਰ, ਇਹ ਕੱਢਣ ਦਾ ਬਹੁਤ ਝੰਜਟ ਰਹਿੰਦਾ ਆਪਾਂ ਨੂੰ। ਤੇ ਇਹ ਪੈਂਦੇ ਵੀ ਹਰ ਇੱਕ ਸਬਜ਼ੀ ਦੇ ਵਿੱਚ ਮਟਰ ਆ, ਕਿ ਸਬਜ਼ੀ ਸਵਾਦ ਚੌਲਾਂ ਵਿੱਚ ਵੀ ਮਟਰ ਪਾ ਕੇ ਖਾਣੇ ਹੁੰਦੇ ਆ, ਤੇ ਤਾਜ਼ੇ ਮਟਰ ਹੁੰਦੇ ਆ ਤੇ ਮੋਟੇ ਮੋਟੇ ਮਟਰ ਹੁੰਦੇ ਆ। ਤੇ ਇਹਨਾਂ ਨੂੰ ਛਿੱਲਣ ਵਿੱਚ ਬੜੀ ਦਿੱਕਤ ਆਉਂਦੀ ਆ, ਬਹੁਤ ਜ਼ਿਆਦਾ ਸਮਾਂ ਲੱਗਦਾ ਛਿੱਲਣ ਦੇ ਵਿੱਚ। ਤੇ ਇਹ ਆਪਾਂ ਤੁਹਾਨੂੰ ਤਰੀਕਾ ਦੱਸਦੇ ਜਿਹਦੇ ਨਾਲ ਕਿ ਆਪਾਂ ਜਿਹੜੇ ਮਟਰ ਜਿੰਨੇ ਮਰਜ਼ੀ ਮਟਰ ਹੋਣ ਆਪਾਂ ਮਿੰਟੋ ਮਿੰਟ ਛਿੱਲ ਸਕਦੇ ਹਾਂ, ਬਹੁਤ ਹੀ ਆਸਾਨ ਤੇ ਸੌਖੇ ਤਰੀਕੇ ਨਾਲ। ਉਹ ਤਰੀਕਾ ਕਿ ਵੀਡੀਓ ਪੂਰੀ ਐਂਡ ਤੱਕ ਦੇਖਿਓ ਦੇਖਿਓ ਤੇ ਫਿਰ ਆਪਾਂ ਨੂੰ ਦੱਸਿਓ ਕਮੈਂਟ ਕਰਕੇ ਕਿਵੇਂ ਤਰੀਕਾ ਵਧੀਆ ਲੱਗਿਆ। ਬਹੁਤ ਹੀ ਸੌਖਾ ਤੇ ਆਸਾਨ ਜਿਹਾ ਤਰੀਕਾ, ਚਲੋ ਤੁਹਾਡੇ ਨਾਲ ਸ਼ੇਅਰ ਕਰੀਏ। ਹਾਂਜੀ, ਇੱਥੇ ਆਪਾਂ ਇੱਕ ਕੀਪਰ ਦੇ ਵਿੱਚ ਪਾਣੀ ਲੈ ਲਿਆ, ਇਹਨੂੰ ਆਪਾਂ ਥੋੜਾ ਜਿਹਾ ਗਰਮ ਕਰਾਂਗੇ, ਹਲਕਾ ਜਿਹਾ। ਆਪਾਂ ਹਲਕਾ ਜਿਹਾ ਗਰਮ ਕਰਨਾ ਹੈ ਪਾਣੀ। ਉਸ ਦੇ ਵਿੱਚ ਆਪਾਂ ਪਾਵਾਂਗੇ ਮਟਰ, ਜਿਸ ਹਿਸਾਬ ਨਾਲ ਜਿੰਨੇ ਕੁ ਮਟਰ ਆਪਾਂ ਬਣਾਉਣੇ ਆ। ਜੇ ਤੁਸੀਂ ਵੱਧ ਛਿੱਲਣੇ ਆ ਵੱਧ, ਪਰ ਮੈਂ ਤਾਂ ਥੋੜੇ ਜਿਹੇ ਮਟਰ ਤੁਹਾਨੂੰ ਛਿੱਲ ਕੇ ਦਿਖਾਉਂਦੀ ਆ ਜਿੰਨੇ ਕੁ ਆਪਾਂ ਨੂੰ ਲੋੜ ਆ, ਕਿਉਂਕਿ ਆਪਾਂ ਉਨੇ ਕੁ ਮਟਰ ਚੌਲਾਂ ਦੇ ਵਿੱਚ ਪਾਉਣੇ ਆ ਥੋੜੇ ਜਿਹੇ ਆਪਣੇ ਫੈਮਿਲੀ ਦੇ ਹਿਸਾਬ ਨਾਲ ਹਨਾ। ਤੇ ਮੈਂ ਤੁਹਾਨੂੰ ਦਿਖਾਉਂਦੀ ਆ ਵੀ ਆਪਾਂ ਕਿਵੇਂ ਛਿੱਲ ਸਕਦੇ ਆ। ਬਹੁਤ ਹੀ ਆਸਾਨ ਤੇ ਸੌਖਾ ਤਰੀਕਾ ਹੈ ਮਟਰ ਛਿੱਲਣ ਦਾ। ਜੇ ਆਪਾਂ ਦੂਸਰੇ ਲੋਟ ਛਿੱਲਦੇ ਟਾਈਮ ਬਹੁਤ ਜ਼ਿਆਦਾ ਲੱਗਦਾ ਹੈ, ਅੱਕ ਜਾਂਦੇ ਆ, ਹੱਥ ਦੁਖਣ ਲੱਗ ਜਾਂਦੇ ਮਟਰ ਛਿੱਲਦੇ ਛਿੱਲਦੇ ਨੇ ਹਨਾ। ਤੇ ਇਹ ਬਹੁਤ ਹੀ ਆਸਾਨ ਜਿਹਾ ਤਰੀਕਾ। ਪਹਿਲਾਂ ਕਰ ਲਈਏ ਪਾਣੀ ਗਰਮ। ਹਾਂਜੀ, ਪਾਣੀ ਜਿਹੜਾ ਥੋੜਾ ਜਿਹਾ ਗਰਮ ਹੋ ਚੁੱਕਿਆ, ਆਪਾਂ ਇਹਦੇ ਵਿੱਚ ਹੁਣ ਮਟਰ ਪਾ ਦਾਂਗੇ। ਉਸ ਹਿਸਾਬ ਨਾਲ ਪਾਣੀ ਪਾਉਣਾ ਜਿਹੜਾ ਮਟਰ ਵਿੱਚ ਡੁੱਬ ਸਕਣ। ਉੱਪਰ ਇਹਦੇ ਆਪਾਂ ਦੇ ਦਾਂਗੇ ਢੱਕਣ ਇਸ ਦਾ। ਹਾਂਜੀ, ਇੱਕ ਮਿੰਟ ਹੋ ਚੁੱਕਿਆ ਤੇ ਆਪਣੇ ਮਟਰ ਤੁਸੀਂ ਦੇਖ ਸਕਦੇ ਹੋ ਭਾਫ ਨਾਲ ਨਰਮ ਹੋ ਚੁੱਕਿਆ। ਆਪਾਂ ਹੁਣ ਕਰ ਦਾਂਗੇ ਬੰਦ ਇੰਡਕਸ਼ਨ ਤੇ ਆਪਾਂ ਇਹਨਾਂ ਨੂੰ ਮਟਰਾਂ ਨੂੰ ਪਾਣੀ ਵਿੱਚੋਂ ਕੱਢਾਂਗੇ ਬਾਹਰ। ਦੇਖੋ ਭਾਫਾ ਛੱਡੀ ਜਾਂਦੇ, ਆਪਾਂ ਪਾਣੀ ਵਿੱਚੋਂ ਬਾਹਰ ਕੱਢ ਲਏ ਇਹ। ਤੇ ਹੁਣ ਆਪਾਂ ਕੀ ਕਰਾਂਗੇ, ਇੱਕ ਲਵਾਂਗੇ ਪਲੇਟ। ਤੁਹਾਨੂੰ ਦੋ ਤਿੰਨ ਤਰੀਕੇ ਦੱਸਦੇ ਮਟਰ ਛਿੱਲਣ ਦੇ, ਜਿਹੜਾ ਤੁਸੀਂ ਮਰਜ਼ੀ ਯੂਜ਼ ਕਰ ਸਕਦੇ ਹੋ। ਇੱਕ ਲਵਾਂਗੇ ਪਲੇਟ, ਜਿਵੇਂ ਮਟਰ ਆ ਆਪਾਂ ਇੱਦਾਂ ਰੱਖ ਲਿਆ ਤੇ ਇੱਧਰ ਆਪਾਂ ਲਾਈਟਰ ਲੈ ਲਓ, ਤੁਸੀਂ ਲਾਈਟਰ ਦੀ ਮਦਦ ਨਾਲ ਇਸ ਤਰ੍ਹਾਂ ਛਿੱਲ ਸਕਦੇ ਹੋ। ਦੇਖੋ ਉਹ ਦੇਖੋ ਮਟਰ ਨਿਕਲ ਗਿਆ ਮਿੰਟੋ ਮਿੰਟ। ਦੇਖੋ ਲਾਈਟਰ ਦੀ ਮਦਦ ਨਾਲ ਬਿਲਕੁਲ ਮਟਰ ਮੇਰੇ ਕੋਲ ਸਪੇਸ ਥੋੜੀ ਆ। ਦੇਖੋ, ਹਾਂਜੀ, ਇਦਾਂ ਲਾਈਟਰ ਆ ਤੇ ਇਦਾਂ ਇਹਨੂੰ ਆਪਾਂ ਨੱਪ ਕੇ ਜ਼ੋਰ ਨਾਲ, ਲਓ ਜੀ, ਮਟਰ ਨਿਕਲ ਗਏ, ਬਿਲਕੁਲ ਖਾਲੀ ਹੋ ਗਿਆ। ਇੱਕ ਤਰੀਕਾ ਤਾਂ ਆਪਣੇ ਕੋਲ ਇਹ ਆ ਮਟਰ ਛਿੱਲਣ ਦਾ, ਹਨਾ, ਇਦਾਂ ਛਿੱਲ ਸਕਦੇ ਆ। ਦੂਜਾ ਆਪਾਂ ਕੀ ਕਰਨਾ, ਇੱਕ ਪੋਣਾ ਲੈ ਲੈਣਾ। ਦੂਜੇ ਨੰਬਰ ਤੇ ਆਪਾਂ ਪੋਣਾ ਲੈ ਲੈਣਾ। ਪੋਣੇ ਦੇ ਵਿੱਚ ਜਿਹੜੇ ਮਟਰ ਆਪਾਂ ਨਰਮ ਕੀਤੇ ਹੋਏ ਸਾਰੇ ਇਹਦੇ ਵਿੱਚ ਪਾ ਲੈਣੇ ਇਸ ਤਰ੍ਹਾਂ। ਇਹਦੇ ਵਿੱਚ ਪਾ ਲਏ, ਇੱਦਾਂ ਪਾ ਕੇ ਇਕੱਠਾ ਕਰਕੇ ਆਪਾਂ ਇਹਨੂੰ ਮਲ ਲੈਣਾ ਇਸ ਤਰ੍ਹਾਂ। ਜਿਹੜੇ ਮਟਰ ਆਪਣੇ ਛਿੱਲੇ ਜਾਣਗੇ। ਦੇਖੋ, ਮਟਰ ਮਟਰ ਅਲੱਗ ਹੋ ਗਏ ਤੇ ਜਿਹੜੇ ਪੱਤਰੇ ਅਲੱਗ ਹੋ ਗਏ, ਤੁਸੀਂ ਦੇਖ ਸਕਦੇ। ਇਹ ਬਹੁਤ ਹੀ ਆਸਾਨ ਜਿਹਾ ਤਰੀਕਾ ਮਟਰ ਛਿੱਲਣ ਦਾ। ਆਪਾਂ ਇਸ ਤਰੀਕੇ ਨਾਲ ਵੀ ਮਟਰ ਛਿੱਲ ਸਕਦੇ ਹਾਂ। ਬਹੁਤ ਹੀ ਆਸਾਨ ਜਿਹੇ ਤਰੀਕੇ ਤੁਸੀਂ ਦੇਖ ਸਕਦੇ ਹੋ। ਜੇ ਤੁਹਾਨੂੰ ਆਪਣੇ ਤਰੀਕੇ ਵਧੀਆ ਲੱਗੇ ਦੋਨੇ ਮਟਰ ਛਿੱਲਣ ਦੇ, ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਤਰੀਕਾ ਹੋਰ ਆ, ਉਹ ਤੁਸੀਂ ਇਸ ਤਰ੍ਹਾਂ ਮਟਰ ਰੱਖ ਕੇ, ਜਿਵੇਂ ਹੁਣ ਆਪਣਾ ਗਰਮ ਪਾਣੀ 'ਚ ਗਰਮ ਕੀਤੇ ਆ, ਤੁਸੀਂ ਕੋਈ ਵੀ ਨਾਰਮਲ ਜਿਹਾ ਗਲਾਸ ਜਾਂ ਚਮਚਾ ਲੈ ਲੈਣਾ। ਗਲਾਸ ਜਾਂ ਚਮਚਾ ਲੈ ਲਓ, ਉਸ ਦੇ ਨਾਲ ਵੀ ਇਸ ਤਰ੍ਹਾਂ ਨੱਪ ਕੇ ਤੁਸੀਂ, ਲਓ ਜੀ, ਮਟਰ ਤੁਹਾਡੇ ਮਿੰਟੋ ਮਿੰਟ ਨਿਕਲ ਸਕਦੇ। ਬਹੁਤ ਹੀ ਆਸਾਨ ਜਿਹਾ ਤਰੀਕਾ, ਜਿੰਨੇ ਮਰਜ਼ੀ ਮਟਰ ਤੁਸੀਂ ਦਸ ਕਿਲੋ, ਪੰਦਰਾਂ ਕਿਲੋ ਆਰਾਮ ਦੇ ਨਾਲ ਛਿੱਲ ਸਕਦੇ ਹੋ। ਹਾਂਜੀ ਵੀ, ਜੇ ਤੁਹਾਨੂੰ ਮੇਰਾ ਮਟਰ ਛਿੱਲਣ ਦਾ ਤਰੀਕਾ ਵਧੀਆ ਲੱਗਿਆ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਵਲੌਗ ਦੇ ਵਿੱਚ। Bye bye.